ਆਏ ਦਿਨ ਪੰਜਾਬ ਵਿੱਚ ਈਸਾਈ ਚਰਚਾਂ ਅਤੇ ਪਾਸਟਰਾਂ ਉੱਪਰ ਹਮਲੇ ਹੋ ਰਹੇ ਹਨ। ਪਿਛਲੇ ਦਿਨੀ ਕਸਬਾ rayya ਵਿਖੇ ਚਰਚ ਅੰਦਰ ਦਾਖਲ ਹੋ ਕੇ ਪਾਸਟਰ ਸਾਹਿਬ ਨਾਲ ਗਾਲੀ ਗਲੋਚ ਅਤੇ ਉਹਨਾਂ ਉੱਤੇ ਸ਼ਰਾਰਤੀ ਅਨਸਰਾਂ ਨੇ ਹਮਲਾ ਕਰ ਦਿੱਤਾ। ਘਟਨਾ ਦਾ ਜਾਇਜ਼ਾ ਲੈਣ ਲਈ ਕ੍ਰਿਸਚੀਅਨ ਫਰੰਟ ਦੇ ਰਾਸ਼ਟਰੀ ਪ੍ਰਧਾਨ ਲਾਰੈਂਸ ਚੌਧਰੀ ਨੇ ਪਾਸਟਰ ਮੰਗਲ ਭੱਟੀ ਨਾਲ ਮੁਲਾਕਾਤ ਕੀਤੀ ਅਤੇ ਘਟਨਾ ਬਾਰੇ ਜਾਣਕਾਰੀ ਪ੍ਰਾਪਤ ਕੀਤੀ। ਇਸ ਮੌਕੇ ਲਾਰੈਂਸ ਚੌਧਰੀ ਨੇ ਕਿਹਾ ਕਿ ਚਰਚ ਇੱਕ ਪਵਿੱਤਰ ਸਥਾਨ ਹੈ, ਪਰੰਤੂ ਬੜੇ ਅਫਸੋਸ ਦੀ ਗੱਲ ਹੈ ਕਿ 20 ਤੋਂ 25 ਦੇ ਕਰੀਬ ਵਿਅਕਤੀਆਂ ਨੇ ਚਰਚ ਅੰਦਰ ਦਾਖਲ ਹੋ ਕੇ ਗਾਲੀ ਗਲੋਚ ਕਰਨਾ ਬਹੁਤ ਹੀ ਮੰਦਭਾਗਾ ਹੈ। ਇਸ ਮੌਕੇ ਈਸਾਈ ਆਗੂ ਨੇ ਬਿਆਸ ਪੁਲਿਸ ਤੋਂ ਮੰਗ ਕੀਤੀ ਹੈ ਕਿ ਪਾਸਟਰ ਦੀ ਕੁੱਟਮਾਰ ਕਰਨ ਵਾਲੇ ਦੋਸ਼ੀਆਂ ਵਿਰੁੱਧ ਬੇਅਦਬੀ ਅਤੇ MLR ਦੇ ਮੁਤਾਬਿਕ ਸਖਤ ਧਾਰਾਵਾਂ ਤਹਿਤ ਕਾਰਵਾਈ ਕੀਤੀ ਜਾਵੇ। ਉਹਨਾਂ ਪੁਲਿਸ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਕਿਹਾ ਕਿ ਜੇਕਰ ਦੋਸ਼ੀਆਂ ਖਿਲਾਫ ਕਾਰਵਾਈ ਨਾ ਕੀਤੀ ਗਈ ਤਾਂ ਸੰਘਰਸ਼ ਨੂੰ ਹੋਰ ਵੀ ਤੇਜ਼ ਕੀਤਾ ਜਾਵੇਗਾ। Bureau report, daily news Punjabi.
ਸੱਚਾਈ ਦਾ ਰਾਸਤਾ ਚਰਚ ਆ, ਉੱਥੇ ਲੈ ਕੇ ਆਂਦਾ। ਸੋ ਅੱਜ ਇੱਥੇ ਸਾਡੇ ਬਹੁਤ ਸਾਰੇ rayya ਨਾਲ ਸੰਬੰਧਿਤ, ਚਰਚਾਂ ਦੇ ਨਾਲ ਸੰਬੰਧਿਤ ਸਾਡੇ ਪਾਸਟਰ ਸਾਹਿਬਾਨ ਤੇ ਜਲੰਧਰ ਤੋਂ ਸਾਡੇ ਲੀਡਰ ਸਾਹਿਬਾਨ ਵੀ ਆਏ ਨੇ। ਸੋ ਸਾਡਾ ਇੱਥੇ ਆਉਣ ਦਾ ਮਕਸਦ ਹੈ ਕਿ 17 ਤਰੀਕ ਨੂੰ ਇਸ ਜਗ੍ਹਾ ਦੇ ਉੱਪਰ ਕੁਝ ਸ਼ਰਾਰਤੀ ਤੱਤਵਾਂ ਨੇ ਚਰਚ ਦੇ ਅੰਦਰ ਆ ਕੇ, ਜਿਸ ਜਗ੍ਹਾ ਤੇ ਖੜੇ ਆ ਇੱਥੇ ਆ ਕੇ ਤੇ ਉਹਨਾਂ ਨੇ ਚਰਚ ਦੀ ਬੇਅਦਬੀ ਕੀਤੀ ਆ ਔਰ ਸਾਡੇ ਜਿਹੜੇ ਇੱਥੇ ਦੇ ਜਿਹੜੇ ਵਲੰਟੀਅਰ ਸੀਗੇ, ਚਰਚ ਦੇ ਨੌਜਵਾਨ ਸੀ, ਉਹਨਾਂ ਨਾਲ ਕੁੱਟਮਾਰ ਕੀਤੀ ਆ। ਸੋ ਉਸ ਘਟਨਾ ਦੀ ਅਸੀਂ ਸਖਤ ਸ਼ਬਦਾਂ 'ਚ ਨਿੰਦਾ ਵੀ ਕਰਦੇ ਹਾਂ। ਆ ਕੇ ਅਸੀਂ ਪਾਦਰੀ ਸਾਹਿਬ ਨਾਲ ਗੱਲਬਾਤ ਕੀਤੀ ਆ ਤੇ ਪਾਦਰੀ ਸਾਹਿਬ ਨੇ ਸਾਰੀ ਗੱਲਬਾਤ ਦੱਸੀ ਆ ਕਿ ਵੀ ਜੋ ਇੱਥੇ ਉਹਨਾਂ ਦਾ ਪਲਾਟ ਹੈਗਾ, ਅਸੀਂ ਸਿਰਫ ਉਹਨਾਂ ਨੂੰ ਇੰਨੀ ਗੱਲ ਕਹੀ ਆ ਕਿ ਵੀ ਇਹ ਚਰਚ ਹੈਗਾ ਤੇ ਤੁਸੀਂ ਆਪਣਾ ਜਿਹੜਾ ਰਸਤਾ ਆ ਉਹ ਅਲੱਗ ਕਰੋ ਤਾਂ ਕਿ ਇੱਥੇ ਡਿਸਟਰਬੈਂਸ ਨਾ ਹੋਵੇ, ਕਿਉਂਕਿ ਪਵਿੱਤਰ ਜਗ੍ਹਾ ਹੈ, ਇੱਥੇ ਅਸੀਂ ਸੰਗਤੀ ਕਰਦੇ ਜੀ। ਸੋ ਇਸ ਗੱਲ ਨੂੰ ਲੈ ਕੇ ਉਹਨਾਂ ਨੇ ਮਤਲਬ ਬਜਾਏ ਦੇ ਕਿ ਉਹ ਸ਼ਾਂਤੀ ਨਾਲ ਕੋਈ ਗੱਲਬਾਤ ਕਰਨ, ਪਰ ਉਹਨਾਂ ਨੇ ਇਹਨੂੰ ਇੱਕ ਚੁਣੌਤੀ ਸਮਝਿਆ ਵੀ ਇਹ ਸਾਨੂੰ ਜਿਹੜਾ ਆ ਇਹ ਗੱਲ ਕਿਉਂ ਕਹਿ ਰਹੇ ਆ, ਤੇ ਬੈਡ ਇੰਟੈਂਸ਼ਨ ਦੇ ਨਾਲ ਉਹਨਾਂ ਨੇ ਇਹ ਸਾਰੀ ਜਿਹੜੀ ਕਾਰਵਾਈ ਕੀਤੀ ਆ। ਤੇ ਜਿਹੜੀ MLR ਵਗੈਰਾ ਆ ਉਹ ਸਾਰਾ ਮੈਡੀਕਲ ਹੋ ਚੁੱਕਾ, ਉਹਨਾਂ ਦਾ ਬਿਆਨ ਆ ਪੁਲਿਸ ਨੂੰ ਦੇ ਦਿੱਤੀ ਆ। ਸੋ ਮੇਰੀ ਵੀ ਇੱਥੋਂ ਹੀ SHO ਸਾਹਿਬ ਨਾਲ ਗੱਲ ਹੋਈ ਆ ਤੇ ਉਹਨਾਂ ਨੇ ਇਹ ਗੱਲ ਕਹੀ ਆ ਕਿ ਅੱਜ ਕੋਈ ਕੱਲ ਜਿਹੜੇ ਕਿਸਾਨ ਇੱਕ ਨੌਜਵਾਨ ਨੇਤਾ ਦੀ ਜਿਹੜੀ ਆ ਉੱਥੇ ਗੋਲੀ ਲੱਗਣ ਨਾਲ ਮੌਤ ਹੋਈ ਆ ਤੇ ਅੱਜ ਕਿਸਾਨਾਂ ਨੇ ਪ੍ਰੋਟੈਸਟ ਕਰਨਾ ਸੀ, ਉੱਥੇ ਬਿਜ਼ੀ ਨੇ, ਤੇ ਉਹਨਾਂ ਨੇ ਕਿਹਾ ਵੀ ਕੱਲ ਅਸੀਂ, ਮੈਂ ਔਰ DSP ਸਾਹਿਬ ਇਸ ਮਸਲੇ ਨੂੰ ਅਸੀਂ ਜਿਹੜਾ ਜਲਦੀ ਟੇਕ ਅਪ ਕਰਾਂਗੇ ਤਾਂ ਕਿ ਭਾਈ ਸਾਹਿਬ ਨੂੰ ਤੇ ਉਹਨਾਂ ਦੀ ਕਲੀਸਿਆ ਨੂੰ ਜਿਹੜਾ ਇਨਸਾਫ ਮਿਲੇ। ਤੇ ਸਾਡੀ ਇਹ ਮੰਗ ਆ ਪੁਲਿਸ ਪ੍ਰਸ਼ਾਸਨ ਤੋਂ ਕਿ ਜੋ ਵੀ ਇੱਥੇ ਘਟਨਾ ਹੋਈ ਆ, ਜਿਹਨਾਂ ਨੇ ਆ ਕੇ ਇੱਥੇ ਗੁੰਡਾਗਰਦੀ ਕੀਤੀ ਆ, ਚਰਚ ਦੀ ਬੇਅਦਬੀ ਕੀਤੀ ਆ, ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇ ਤੇ ਤੁਰੰਤ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਔਰ ਭਾਈ ਸਾਹਿਬ ਨੂੰ ਇਨਸਾਫ ਦਿੱਤਾ ਜਾਵੇ। ਜੇਕਰ ਅਜਿਹਾ ਨਹੀਂ ਹੁੰਦਾ ਤੇ ਫਿਰ ਜੋ ਅਗਲੀ ਸਾਡੀ ਮੀਟਿੰਗ ਹੋਏਗੀ, ਸਾਰੇ ਰਈਏ ਦੇ ਸਾਡੇ ਪਾਸਟਰ ਸਾਹਿਬਾਨ, ਲੀਡਰ ਸਾਹਿਬਾਨ, ਅਸੀਂ ਇੱਥੇ ਇਕੱਠੇ ਹੋਵਾਂਗੇ, ਤਾਂ ਫਿਰ ਅਗਲੀ ਰਣਨੀਤੀ ਅਸੀਂ ਦੱਸਾਂਗੇ ਕਿ ਸਾਨੂੰ ਜਿਹੜਾ ਫਿਰ ਕਿਸ ਰਸਤੇ ਤਾਂ ਕਿ ਭਾਈ ਸਾਹਿਬ ਨੂੰ ਇਨਸਾਫ ਮਿਲ ਸਕੇ। Thank you very much.